ਆ ਜੀ ਅਸੀਂ ਦੇਖੋ ਪਾਣੀ ਦਾ ਲੈਵਲ, ਇਹ 'ਚ ਵੀ ਦੇਖੋ ਕਿੰਨਾ ਪਾਣੀ ਦਾ ਲੈਵਲ ਇਹ 'ਚ ਵੀ ਬਹੁਤ ਜ਼ਿਆਦਾ ਵਧਿਆ ਪਿਆ ਆ। ਜੋ ਵੀ ਪਿੱਛਾ ਗੇਟ ਖੁੱਲਾ ਪਿਆ ਆ, ਤੁਸੀਂ ਦੇਖ ਸਕਦੇ ਆ ਬਵੰਜਾ ਗੇਟ, ਅਮੋਲੇ ਗੇਟ ਕੁਛ ਬੰਦ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਿਊ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਚੱਲੇ ਹਾਂ ਜੀ ਪੋਂਗ ਡੈਮ ਦੇਖਣ, ਤਲਵਾੜੇ ਦਾ ਪੋਂਗ ਡੈਮ ਤੁਹਾਨੂੰ ਦਿਖਾਵਾਂਗੇ ਕਿ ਉੱਥੇ ਕਿੰਨਾ ਪਾਣੀ ਆਇਆ ਆ ਤੇ ਕਿੰਨੇ ਉਹਦੇ ਗੇਟ ਆ, ਉਹ ਸਾਰੀ ਜਾਣਕਾਰੀ ਦਵਾਂਗੇ। ਬਲੌਗ ਨਾਲ ਤੁਸੀਂ ਇਦਾਂ ਹੀ ਬਣੇ ਰਹੀਓ, ਪਾਣੀ ਦਾ ਲੈਵਲ ਹਰੇਕ ਚੀਜ਼ ਉੱਥੇ ਦਿਖਾਵਾਂਗੇ, ਤੁਸੀਂ ਬਲੌਗ ਨਾਲ ਇਦਾਂ ਹੀ ਬਣੇ ਰਹੀਓ, ਠੀਕ ਆ। ਜਿਨ੍ਹਾਂ ਲੋਕਾਂ ਨੇ ਹਾਲੇ ਤੱਕ ਚੈਨਲ ਸਾਡਾ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲਿਓ, ਤੇ ਜਿਨ੍ਹਾਂ ਨੇ ਅੱਜ ਚੈਨਲ ਸਬਸਕ੍ਰਾਈਬ ਕਰ ਲਈ ਹੈ, ਵੀਡੀਓ ਤੇ ਕਮੈਂਟ ਤੇ ਲਾਈਕ ਜ਼ਰੂਰ ਕਰ ਦਿਓ, ਤੇ ਬਲੌਗ ਨੂੰ ਦੇਖਣ ਲਈ ਵੀਡੀਓ ਨਾਲ ਇਦਾਂ ਹੀ ਬਣੇ ਰਹੀਓ। ਆਜੋ ਚੱਲਦੇ ਹਾਂ। ਆ ਜੀ ਹੈਗਾ ਤਲਵਾੜੇ ਦਾ ਮੇਨ ਜਿਹੜਾ ਪੋਂਗ ਡੈਮ ਦਾ ਮੇਨ ਗੇਟ ਆ, ਜਿੱਥੋਂ ਹਿਮਾਚਲ ਵੱਲੋਂ ਪਾਣੀ ਆਉਂਦਾ ਆ। ਅੱਗੇ ਤੁਹਾਨੂੰ ਮਤਲਬ ਸਟੋਰ ਵੀ ਦਿਖਾਵਾਂਗੇ ਜਿੱਥੇ ਬਵੰਜਾ ਗੇਟ ਆ, ਉਹ ਵੀ ਦਿਖਾਵਾਂਗੇ, ਮਗਰ ਇਹ ਮੇਨ ਆ ਜਿੱਥੋਂ ਪਾਣੀ ਇਹ ਸਾਰਾ ਆਂਦਾ ਪਿਆ ਆ ਹਿਮਾਚਲ ਵੱਲੋਂ, ਕਿਉਂਕਿ ਪੋਂਗ ਡੈਮ ਹਿਮਾਚਲ ਦੇ ਵਿੱਚ ਆ। ਤੇ ਅੱਗੇ ਜਿਹੜਾ ਤਲਵਾੜੇ ਡੈਮ ਆ ਜਿੱਥੇ ਬਵੰਜਾ ਗੇਟ ਆ, ਉਹ ਵੀ ਤੁਹਾਨੂੰ ਦਿਖਾਵਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਮਗਰ ਇੱਥੋਂ ਦੇਖੋ ਮੇਨ ਸਪੀਡ, ਕਿਸ ਸਪੀਡ ਨਾਲ ਪਾਣੀ ਆ ਰਿਹਾ ਆ, ਤੁਸੀਂ ਸਪੀਡ ਦੇਖੋ ਕਿੰਨਾ ਪਾਣੀ। ਆ ਜੀ ਅਸੀਂ ਪੋਂਗ ਡੈਮ ਦੇ ਆ ਮੇਨ ਗੇਟ ਆ, ਤੁਸੀਂ ਦੇਖ ਸਕਦੇ ਆ। ਤੁਹਾਨੂੰ ਪੋਂਗ ਡੈਮ ਦਾ ਪਾਣੀ ਦਿਖਾਉਂਦੇ ਆ ਜਿੱਥੇ ਬਵੰਜਾ ਗੇਟ ਆ ਜੀ। ਇਸ ਡੈਮ ਦੇ ਵਿੱਚ ਬਵੰਜਾ ਗੇਟ ਆ ਜੀ। ਪਿੱਛੋਂ ਜਿੰਨਾ ਵੀ ਹਿਮਾਚਲ 'ਚ ਪਾਣੀ ਆਇਆ, ਜੋ ਵੀ ਉੱਥੇ ਹੜ੍ਹ ਆਏ ਆ, ਜੋ ਵੀ ਪਹਾੜ ਪਹੂੜ ਸਾਰੇ ਢੇ ਆ, ਉਹ ਸਾਰਾ ਪਾਣੀ ਉਹ ਸਾਰੀਆਂ ਇੱਥੇ ਆਈਆਂ, ਤੁਹਾਨੂੰ ਦਿਖਾਉਂਦੇ ਆ। ਦੇਖੋ ਪਾਣੀ, ਦੇਖੋ ਲੈਵਲ, ਦੇਖੋ ਪਾਣੀ ਦਾ, ਦੇਖੋ ਪਾਣੀ ਦਾ ਲੈਵਲ, ਲੈਵਲ ਦੇਖੋ। ਉਹ ਇਹਦੇ ਬਵੰਜਾ ਗੇਟ ਆ ਜੀ। ਪਿੱਛੋਂ ਦੇਖੋ ਚੀਜ਼ਾਂ ਕਿੱਦਾਂ ਰੁੜ ਰੁੜ ਕੇ ਆ ਰਹੀਆਂ। ਉਹ ਦੇਖੋ ਪਾਣੀ ਕਿੰਨੇ ਵਹਾਅ ਨਾਲ ਤੇਜ਼ੀ ਨਾਲ ਆ ਰਿਹਾ, ਉਹ ਦੇਖੋ ਬਹੁਤ ਤੇਜ਼ੀ ਨਾਲ ਪਾਣੀ ਆ ਰਿਹਾ। ਬਹੁਤ ਜ਼ਿਆਦਾ ਪਾਣੀ।
ਇਹ ਜ਼ਿਆਦਾ ਫੇਮਸ ਆ ਬਵੰਜਾ ਗੇਟ, ਬਵੰਜਾ ਗੇਟ ਲਈ ਜ਼ਿਆਦਾ ਫੇਮਸ ਹੈ ਇਹ ਪੋਂਗ ਡੈਮ। ਤਲਵਾੜੇ ਦਾ ਪੋਂਗ ਡੈਮ ਹੈ ਇਹ, ਬਵੰਜਾ ਗੇਟ ਲਈ ਜ਼ਿਆਦਾ ਫੇਮਸ ਹੈ ਇਹ। ਮਤਲਬ ਇੰਨਾ ਪਾਣੀ ਆ ਗਿਆ ਸੀਗਾ ਕਿ ਬਵੰਜਾ ਗੇਟਾਂ ਦੇ ਵਿੱਚੋਂ ਪੰਜਾਹ ਗੇਟ ਖੋਲ੍ਹੇ ਗਏ ਸੀ। ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਪਾਣੀ ਆ ਮਤਲਬ ਉੱਪਰੋਂ ਦੀ ਆ ਰਿਹਾ। ਬਵੰਜਾ ਗੇਟਾਂ ਦੇ ਵਿੱਚੋਂ ਪੰਜਾਹ ਗੇਟ ਖੋਲ੍ਹੇ ਗਏ ਸੀਗੇ ਅਤੇ ਹੁਣ ਤਾਂ ਚਲੋ ਥੋੜ੍ਹੇ ਬੰਦ ਕਰ ਦਿੱਤੇ ਆ। ਤੁਹਾਨੂੰ ਗੇਟ ਵੀ ਅੱਗੇ ਤੋਂ ਦਿਖਾਉਂਦੇ ਆ ਆਪਾਂ। ਮਾਹੌਲ ਦੇਖੋ, ਲੋਕੀ ਦੇਖਣ ਆ ਰਹੇ ਆ, ਤੁਸੀਂ ਦੇਖ ਸਕਦੇ ਆ। ਉੱਧਰ ਆ ਇੱਧਰ ਵੀ ਪਾਣੀ, ਮਤਲਬ ਕਾਫੀ ਮਤਲਬ ਜ਼ਿਆਦਾ ਪਾਣੀ ਆ। ਦੇਖੋ ਪਾਣੀ ਦਾ ਵਹਾਅ, ਦੇਖੋ ਜੀ ਪਾਣੀ ਦੇਖੋ ਤੁਸੀਂ ਕਿੰਨਾ ਹੈ, ਪਾਣੀ ਦਾ ਲੈਵਲ ਦੇਖੋ ਕਿੰਨਾ ਜ਼ਿਆਦਾ ਪਾਣੀ ਆ, ਬਹੁਤ ਜ਼ਿਆਦਾ ਪਾਣੀ ਆ। ਆ ਜੋ ਵੀ ਪਿੱਛੋਂ ਲੱਕੜਾਂ ਵਗੈਰਾ ਆ ਰਹੀਆਂ ਆ ਸਾਰੀਆਂ, ਦੇਖੋ ਜੀ ਕਿੱਦਾਂ ਜਿਹੜੇ ਪਹਾੜ ਰੁੜ ਰੁੜ ਕੇ ਆ ਰਹੇ ਆ। ਆ ਚੱਪਲਾਂ ਵਗੈਰਾ ਸਾਰਾ ਕੁਝ ਜੋ ਵੀ ਰੁੜ ਰੁੜ ਕੇ ਆਇਆ ਸਾਰਾ ਇੱਥੇ ਇਕੱਠਾ ਹੋਇਆ ਪਿਆ, ਤੁਸੀਂ ਦੇਖ ਸਕਦੇ ਹੋ ਸਾਰਾ ਇਕੱਠਾ ਹੋਇਆ ਪਿਆ ਆ। ਦੇਖੋ ਚੀਜ਼ਾਂ ਮਤਲਬ ਕੰਢਿਆਂ 'ਤੇ ਕਿੱਦਾਂ ਇਕੱਠੀਆਂ ਹੋਈਆਂ ਪਈਆਂ। ਬਹੁਤ ਤਰ੍ਹਾਂ ਦੀਆਂ ਚੀਜ਼ਾਂ ਰੁੜ ਰੁੜ ਕੇ ਆਈਆਂ ਜੀ, ਬਹੁਤ ਤਰ੍ਹਾਂ ਦੀਆਂ ਲੱਕੜਾਂ ਦੇਖੋ ਤੁਸੀਂ ਕਿੰਨੀਆਂ ਲੱਕੜਾਂ, ਸਾਰੀਆਂ ਲੱਕੜਾਂ, ਜੁੱਤੀਆਂ, ਮਤਲਬ ਬਹੁਤ ਚੀਜ਼ਾਂ ਰੁੜ ਰੁੜ ਕੇ ਆਈਆਂ। ਮਤਲਬ ਜੋ ਵੀ ਹਿਮਾਚਲ ਦੇ ਵਿੱਚ ਨੁਕਸਾਨ ਹੋਇਆ, ਜੋ ਵੀ ਉੱਥੇ ਪਹਾੜ ਮਤਲਬ ਪਹਾੜ ਡਿੱਗੇ ਆ, ਪਹਾੜਾਂ ਦੇ ਵਿੱਚ ਜੋ ਵੀ ਥੱਲੇ ਦੁਕਾਨਾਂ ਸੀਗੀਆਂ ਜਾਂ ਕੁਛ ਵੀ, ਉਹ ਸਾਰੀਆਂ ਚੀਜ਼ਾਂ, ਸਮ ਦੁਕਾਨਾਂ ਦਾ ਸਮਾਨ ਸਾਰਾ ਕੁਛ ਇੱਧਰ ਨੂੰ ਹੀ ਆਇਆ ਜੀ, ਸਾਰਾ ਉਹ ਇੱਧਰ ਹੀ ਆਇਆ। ਦੇਖੋ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ ਪਾਣੀ ਦੇਖੋ, ਦੇਖੋ ਪਾਣੀ ਦਾ ਵਹਾਅ ਦੇਖੋ, ਸਾਰਾ ਇਕੱਠਾ ਹੁੰਦਾ ਪਿਆ ਇੱਥੇ, ਕਿੱਦਾਂ ਚੀਜ਼ਾਂ ਇਕੱਠੀਆਂ ਹੋਈਆਂ ਪਈਆਂ ਦੇਖ ਸਕਦੇ ਆ ਤੁਸੀਂ। ਮਤਲਬ ਕਾਫੀ ਮਤਲਬ ਜ਼ਿਆਦਾ ਉੱਧਰ ਵੀ ਨੁਕਸਾਨ ਹੋਇਆ ਅਤੇ ਇੱਥੇ ਤਾਂ ਰੋਕਿਆ ਗਿਆ ਕਿ ਇਹ ਇਹੀ ਲੱਕੜਾਂ ਟਰਬਾਈਨਾਂ ਬੰਦ ਕਰ ਦਿੱਤੀਆਂ ਗਈਆਂ ਆ, ਇਹੀ ਲੱਕੜਾਂ ਟਰਬਾਈਨਾਂ 'ਚ ਫਸ ਜਾਂਦੀਆਂ ਜੀ। ਫਿਰ ਉੱਥੇ ਅੱਗੇ ਜਾ ਕੇ ਬਵੰਜਾ ਗੇਟ ਦਿਖਾਉਂਦੇ ਆ ਜੀ, ਬਵੰਜਾ ਗੇਟ ਦਿਖਾਉਂਦੇ ਆ ਤੁਹਾਨੂੰ। ਆਹ ਸਾਰੇ ਬਵੰਜਾ ਗੇਟ ਹੀ ਆ ਜੀ ਜਿਹੜੇ ਆਹ ਵਾਲੇ ਆ, ਤੁਹਾਨੂੰ ਅੱਗੇ ਦਿਖਾਉਂਦੇ ਆ ਕਿੰਨੇ ਖੁੱਲ੍ਹੇ ਹੋਏ ਆ, ਉਹ ਤੁਹਾਨੂੰ ਸਾਰੇ ਦਿਖਾਉਂਦੇ ਆ।
ਦੇਖੋ ਇੱਧਰ ਪੂਰਾ ਵਧੀਆ ਸੋਹਣੇ ਤਰੀਕੇ ਨਾਲ ਬਹਿਣ ਨੂੰ ਬਣਾਇਆ ਗਿਆ ਆ। ਪਾਰਕ ਵਗੈਰਾ ਵੀ ਬਣਾਈਆਂ ਗਈਆਂ ਆ, ਸਾਰਾ ਕੁਝ ਬਣਾਇਆ ਗਿਆ। ਇੱਧਰ ਪਾਰਕ ਆ, ਤੁਹਾਨੂੰ ਪਾਰਕ ਵੀ ਦਿਖਾਉਂਦੇ ਆ ਬਾਅਦ ਚੋਂ, ਪਹਿਲਾਂ ਤੁਹਾਨੂੰ ਗੇਟਸ ਦਿਖਾ ਦਈਏ। ਆ ਦੇਖੋ ਜੀ, ਗੇਟ ਖੁੱਲੇ ਪਏ ਆ, ਤੁਹਾਨੂੰ ਹੁਣ ਅੱਗੇ ਜਾ ਕੇ ਦਿਖਾਉਂਦੇ ਆ। ਇਹ ਸਾਰੇ ਗੇਟ ਖੁੱਲੇ ਹੋਏ ਪਏ ਆ। ਇਹ ਬਵੰਜਾ ਗੇਟ ਆ ਜੀ ਇੱਥੇ ਦੇ। ਪਾਣੀ ਜਿਹੜਾ ਜਾ ਰਿਹਾ ਆ ਦਰਿਆਵਾਂ 'ਚ, ਨਹਿਰਾਂ 'ਚ। ਲੋਕੀ ਮਤਲਬ ਇੱਥੋਂ ਰਾਹ ਵੀ ਆ ਜੀ, ਵਿੱਚੋਂ ਹੀ ਜਾਂਦਾ, ਪਿੰਡਾਂ ਨੂੰ ਜਾਂਦਾ ਹੈ, ਡੈਮ ਦੇ ਵਿੱਚੋਂ ਦੀ ਰਾਹ ਜਾਂਦਾ। ਆਹ ਗੇਟ ਖੁੱਲਾ ਪਿਆ ਆ, ਤੁਸੀਂ ਦੇਖ ਸਕਦੇ ਆ। ਪਾਣੀ ਦਾ ਬਹੁਤ ਦੇਖੋ ਕਿੰਨੀ ਸਪੀਡ ਨਾਲ ਪਾਣੀ ਜਾ ਰਿਹਾ, ਕਿੰਨੀ ਸਪੀਡ ਨਾਲ ਪਾਣੀ, ਪਿੱਛੇ ਕਿੰਨਾ ਪਾਣੀ ਆ ਰਿਹਾ ਹੈ। ਘੱਟੋ ਘੱਟ ਨਹੀਂ ਤਾਂ ਬਵੰਜਾ ਦੇ ਵਿੱਚੋਂ ਹਾਲੇ ਵੀ ਘੱਟੋ ਘੱਟ ਚਾਲੀ ਗੇਟ ਖੁੱਲੇ ਪਏ ਆ ਜੀ। ਪੁੱਛਿਆ ਇੱਥੋਂ, ਕਹਿੰਦੇ ਚਾਲੀ ਗੇਟ ਖੁੱਲੇ ਪਏ ਆ ਹਾਲੇ ਵੀ, ਚਾਲੀ ਗੇਟ, ਚਾਲੀ ਗੇਟ ਖੁੱਲੇ ਪਏ ਆ ਹਾਲੇ ਵੀ। ਪਾਣੀ ਦੀ ਸਪੀਡ ਦੇਖੋ ਜੀ, ਕਿੰਨੀ ਸਪੀਡ ਆ, ਕਿੰਨੀ ਸਪੀਡ ਨਾਲ ਅੱਗੇ ਜਾ ਰਿਹਾ। ਦੇਖੋ ਕਿੰਨੇ ਕਿੰਨੇ ਗੇਟ ਦੇਖੋ ਜੀ ਸਾਰੇ ਬਵੰਜਾ ਗੇਟ। ਅਮੋਲੇ ਗੇਟ ਕੁਛ ਬੰਦ ਆ, ਤਿੰਨ ਚਾਰ ਗੇਟ ਇੱਧਰੋਂ ਬੰਦ ਆ, ਬਾਕੀ ਥੋੜੇ ਉੱਧਰੋਂ ਉੱਧਰਲੇ ਸਿਰੇ ਤੋਂ ਬੰਦ ਆ, ਗੱਬੇ ਵਾਲੇ ਖੋਲੇ ਪਏ ਆ। ਤੁਸੀਂ ਦੇਖ ਸਕਦੇ ਸਪੀਡ ਦੇਖੋ। ਮਤਲਬ ਮਤਲਬ ਇੱਥੇ ਦੇਖ ਕੇ ਵੀ ਡਰ ਲੱਗ ਰਿਹਾ, ਦੇਖ ਕੇ ਵੀ ਹੈ ਨਾ ਡਰ ਲੱਗਦਾ ਪਿਆ, ਮਤਲਬ ਇੰਨੀ ਸਪੀਡ ਨਾਲ ਪਾਣੀ ਆ ਰਿਹਾ ਕਿ ਦੇਖ ਕੇ ਵੀ ਡਰ ਲੱਗਦਾ ਪਿਆ। ਬਹੁਤ ਜੀ, ਤੁਸੀਂ ਸਾਰਾ ਡੈਮ ਦਾ ਤੁਸੀਂ ਦੇਖ ਸਕਦੇ ਆ। ਇਹ ਨਹਿਰ ਆ ਜੀ ਇੱਥੇ ਦੀ, ਸ਼ਾਹ ਨਹਿਰ ਕਹਿੰਦੇ ਇਹਨੂੰ, ਸ਼ਾਹ ਨਹਿਰ। ਇਹ ਸ਼ਾਹ ਨਹਿਰ ਹੈ ਇੱਥੇ ਦੀ। ਇਹ 'ਚ ਵੀ ਦੇਖੋ ਕਿੰਨਾ ਪਾਣੀ ਦਾ ਲੈਵਲ ਇਹ 'ਚ ਵੀ ਬਹੁਤ ਜ਼ਿਆਦਾ ਵਧਿਆ ਪਿਆ। ਇਹ ਪਿੰਡਾਂ ਨੂੰ ਜਿਹੜਾ ਪਾਣੀ ਜਾਂਦਾ ਹੈ ਉਹ ਵਾਲਾ ਹੈ, ਸ਼ਾਹ ਨਹਿਰ ਆ।
ਇੱਥੇ ਵੀ ਦੇਖੋ ਪਾਣੀ ਕਿੰਨੀ ਸਪੀਡ ਨਾਲ ਜਾ ਰਿਹਾ ਹੈ। ਬਹੁਤ ਜ਼ਿਆਦਾ ਪਾਣੀ ਆ।
ਨਹੀਂ, ਕੀ ਕਹਿੰਦੇ, ਕੀ ਕਰਾ ਰਹੇ ਦੱਸਣਾ?
ਤੁਸੀਂ ਦੇਖ ਸਕਦੇ ਆ ਸਾਰਾ ਡੈਮ।
ਅੱਛਾ ਅੱਛਾ ਅੱਛਾ। ਹੈਂ। ਅੱਛਾ, ਨਹੀਂ, ਉਹ ਰੋਜ਼ ਤਾਂ ਚਲਾਉਂਦੇ ਰੋਜ਼ ਆ ਉਹ ਤਾਂ। ਪੰਗਾ ਕੀ ਆਂਦਾ? ਅੱਛਾ ਨੇ ਬੈਟਰੀ ਡਾਊਨ ਹੁੰਦੀ ਹੈ। ਬੈਟਰੀ ਜੇ ਪਤਾ ਬੈਟਰੀ ਡਾਊਨ ਕਿਉਂ ਆ?
ਮੇਨ ਰੋਡ ਆ ਜਿਹੜਾ ਇਹ ਡੈਮ ਦਾ।
ਕਿਤੇ ਇਹ ਇਗਨੀਸ਼ਨ ਆਨ ਕਰਕੇ ਤਾਂ ਨਹੀਂ ਲੱਗੇ, ਖੜੀ ਰੱਖਦੇ ਗੱਡੀ ਉੱਥੇ।